ਸਤਿ ਸ੍ਰੀ ਅਕਾਲ ਜੀ, Choudhary dairy farm Jaintipur channel ਵੇਖਣ ਵਾਲਿਆਂ ਦਾ ਸਵਾਗਤ ਆ ਇਸ ਵੀਡੀਓ ਦੇ ਵਿੱਚ। ਦੋਸਤੋ, ਝੋਟੀਆਂ ਅੱਜ ਲਿਆਂਦੀਆਂ ਨੇ ਛੇ ਹਰਿਆਣੇ ਤੋਂ, ਬੜੇ ਟੌਪ ਟੌਪ ਦੇ ਨਗੀਨੇ, ਪਹਿਲਣਾ ਦੂਜਣਾ ਝੋਟੀਆਂ, ਦੰਦਾਂ 'ਚ ਚੰਗੇ ਦੁੱਧ ਤੇ ਚੱਲਦੀਆਂ ਜੋ। ਤੇ ਆਪਾਂ ਉਧਰੋਂ ਸ਼ੁਰੂਆਤ ਕਰਦੇ ਆਂ ਪਹਿਲਣਾ ਝੋਟੀਆਂ ਦੀਆਂ। ਇਧਰ ਆਈ ਹੋਏ ਖੋਲ। ਇਹ ਦੋ ਦੰਦ ਝੋਟੀ ਆ, ਸੂਈ ਨੂੰ ਹੋ ਗਏ ਇਹਨੂੰ ਪੰਦਰਾਂ ਸਤਾਰਾਂ ਦਿਨ, ਵੱਧ ਵੀ ਹੋ ਸਕਦੇ ਦੋ ਚਾਰ ਦਿਨ। ਤੇ ਝੋਟੀ ਥੱਲੇ ਇਸ ਵੇਲੇ ਦੁੱਧ ਬਾਰਾਂ ਸਾਢੇ ਬਾਰਾਂ ਲੀਟਰ ਤਿਆਰ ਆ। ਬਾਰਾਂ ਸਾਢੇ ਬਾਰਾਂ ਲੀਟਰ ਕੰਡੇ ਵਾਲਾ ਦੁੱਧ ਜਿਹਨੂੰ ਕਹਿੰਦੇ ਆਪਾਂ, ਉਹ ਤਿਆਰ ਆ ਝੋਟੀ ਥੱਲੇ। ਆ ਜਾ ਪਿੱਛੇ ਮੋਲਿਆ ਮੋਲਿਆ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤੇ ਇਹਦਾ ਫਿਕਸ ਪ੍ਰਾਈਸ ਜਿਹੜਾ ਹੈ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਆ। ਇਹਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ ਆਪਾਂ। ਬੰਦੇ ਬੰਦੇ ਬੰਦੇ। ਬਹੁਤ ਵਧੀਆ ਥਣ ਥੁਣ ਲੱਗਾ ਝੋਟੀ, ਸੀਲ ਠੰਡੀ ਬਹੁਤ ਹੈ, ਜਿਵੇਂ ਇਦਾਂ ਹੀ ਬਹਿ ਬੂ ਜਾਓ ਥੱਲੇ ਕੋਈ ਚੱਕਰ ਨਹੀਂ, ਇਦਾਂ ਹੀ ਬਿਲਕੁਲ ਠੰਡੇ ਸੁਭਾਅ ਦੀ ਝੋਟੀ। ਤੇ ਦੋ ਨੰਬਰ ਤੇ ਜਿਹੜੀ ਝੋਟੀ ਆ, ਇਹ ਵੀ ਪਹਿਲਣ ਆ, ਦੋ ਦੰਦ ਆ, ਅੱਜ ਪਰਸੋਂ ਦੀ ਸੂਈ ਆ। ਪਰਸੋਂ ਦਾ ਸੂਏ, ਬਿਲਕੁਲ ਤਾਜੀ ਆ, ਪਿੱਛੇ ਕੱਟਾ ਇਹਦੇ। ਇਸ ਵੇਲੇ ਦੁੱਧ ਇਹਦੇ ਕੋਲ ਹੋਊਗਾ ਦਸ ਤੋਂ ਗਿਆਰਾਂ ਲੀਟਰ। ਖੀਰੀ ਤੋਂ ਬਸ ਦੋ ਕੁ ਦੇ ਦੰਦ ਭੰਨੇ ਹੀ ਆ ਜੇ ਨੇ, ਪੂਰੇ ਨਹੀਂ ਕੀਤੇ ਜੇ। ਢਾਈਆਂ ਸਾਲਾਂ ਦੇ ਲਗਭਗ ਕੱਟੀ ਦੀ ਉਮਰ ਆ। ਦੁੱਧ ਇਹ ਵੀ ਦੋਸਤੋ ਬਾਰਾਂ ਤੇਰਾਂ ਕਿਲੋ ਚਵਾ ਦੂਗੀ, ਨੌ ਦਸ ਕਿਲੋ ਮਤਲਬ ਬੌਲਾ ਕਹਿ ਲਓ ਜਾਂ ਦੁੱਧ ਕਹਿ ਲਓ ਤਿਆਰ ਆ। ਪਰਸੋਂ ਦੀ ਸੂਈ ਆ ਜੇ। ਚਵਾ ਚੂ ਬਹੁਤ ਵਧੀਆ ਲੱਗਿਆ ਇਹਨੂੰ ਵੀ। ਬੰਦੇ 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 ਬੰਦੇ। ਰੇਟ ਆਪਾਂ ਤਕਰੀਬਨ ਫੋਨ ਤੇ ਕਰਾਂਗੇ, ਵੈਸੇ ਤੇ ਆਪਣਾ ਸਿੱਧਾ ਜਿਹਾ ਸਿਸਟਮ ਹੈ, ਆਪਾਂ ਜਿਹੜਾ ਫੋਨ ਤੇ ਹੀ ਜਿਹੜਾ ਬੰਦਾ ਕੋਈ ਚਾਹਵਾਨ ਹੋਊਗਾ ਆਪਾਂ ਰੇਟ ਫੋਨ ਤੇ ਕਰ ਦਿਆਂਗੇ। ਠੀਕ ਹੈ ਜੀ। ਤੀਜੇ ਨੰਬਰ ਤੇ ਝੋਟੀ ਦੋਸਤੋ ਪਹਿਲੇ ਸੂਏ ਸੂਈ ਹੈ ਵੀ, ਪਰਸੋਂ ਸਵੇਰ ਦੀ ਸੂਈ ਹੈ ਵੀ ਝੋਟੀ।
ਝੋਟੀ ਦਾ ਕੱਦ ਕੁੱਦ ਬਹੁਤ ਵਧੀਆ, ਬਹੁਤ ਬਰੀਕੀ ਜਿਹਾ ਝੋਟੀ, ਥਣ ਥੁਣ ਬਹੁਤ ਵਧੀਆ ਲੱਗਿਆ ਝੋਟੀ ਨੂੰ ਇਹਨੂੰ ਵੀ। ਝੋਟੀ ਦੁੱਧ ਪਹਿਲੇ ਸੂਏ ਦੁੱਧ ਚੌਦਾਂ ਕਿਲੋ ਦੇ ਦੂਗੀ ਝੋਟੀ ਤੇ। ਸਮਝ ਲਓ ਵੀ ਇਸ ਸਵੇਰੇ ਥੋੜਾ ਦੁੱਧ ਚੋ ਕੇ ਬੱਚੇ ਨੂੰ ਥੋੜਾ ਛੱਡਤਾ ਸੀ ਥੱਲੇ ਦੁੱਧ ਆਪਾਂ। ਸਵੇਰੇ ਤਿੰਨ ਚਾਰ ਚਾਰ ਲੀਟਰ ਦੁੱਧ ਚੋਇਆ ਆਪਾਂ ਇਹਦਾ। ਝੋਟੀ ਦੁੱਧ ਚੌਦਾਂ ਕਿਲੋ ਚਵਾ ਦੂਗੀ ਇਹ। ਬੰਦੇ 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 ਉੱਥੇ। ਕੱਦ ਕੁੱਦ ਬਹੁਤ ਵਧੀਆ ਝੋਟੀ ਦਾ, ਬਹੁਤ ਵੱਡਾ ਕੱਦ ਆ। ਇਦੋਂ ਅੱਗੇ ਜਿਹੜੀ ਝੋਟੀ ਆ, ਇਹ ਦੂਜੇ ਸੂਏ ਸੂਈ ਆ। ਲਗਭਗ ਕੋਈ ਸੋਲਾਂ ਸਤਾਰਾਂ ਦਿਨ ਹੋ ਗਏ ਹੋਣਗੇ ਇਹਨੂੰ, ਦੋ ਚਾਰ ਦਿਨ ਉੱਪਰ ਥੱਲੇ ਹੋ ਸਕਦੇ ਆ। ਇਸ ਵੇਲੇ ਜਿਹੜਾ ਕੰਡੇ ਲਾਵਾਂ ਦੁੱਧ ਆ, ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਝੋਟੀ ਥੱਲੇ ਤਿਆਰ ਆ ਜੀ। ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲਿਜਾ ਸਕਦਾ ਝੋਟੀ। ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਵੀਰ ਜੀ ਇਹਦਾ ਤਿਆਰ ਆ। ਆਹ ਬੱਚਾ ਇਹਦਾ ਕੱਟਾ ਇਹਦਾ ਪਿੱਛੇ ਦੇ। ਕੱਦ ਕੁੱਦ ਇਹਦਾ ਝੋਟੀ ਦਾ ਬਹੁਤ ਵਧੀਆ ਆ। ਥਣ ਲੇਵਾ ਬਿਲਕੁਲ ਐ ਐਚ ਐਫ ਗਾਈਆਂ ਵਰਗਾ ਦਾ। ਇੱਧਰ ਘੁਮਾ ਇੱਧਰ ਨੂੰ। ਬਿਲਕੁਲ ਐਚ ਐਫ ਗਾਈਆਂ ਵਰਗਾ ਲੇਵਾ ਲੱਗਿਆ ਝੋਟੀ ਨੂੰ। ਬਹੁਤ ਵਧੀਆ ਚਵਾ ਚੂ ਇੱਕ ਨੰਬਰ ਲੱਗਿਆ ਇਹਨੂੰ ਝੋਟੀ ਨੂੰ। ਅੱਗੇ ਝੋਟੀ ਦੋਸਤੋ ਬਿਲਕੁਲ ਦੋ ਟੌਪ ਦੇ ਨਗੀਨੇ, ਡਾਇਮੰਡ ਪੀਸ ਜਿਹਨਾਂ ਨੂੰ ਕਹਿ ਸਕਦੇ ਆਪਾਂ। ਬਹੁਤ ਉੱਚੇ ਕੱਦ ਦੀਆਂ ਝੋਟੀਆਂ ਆ। ਦੰਦੋਂ ਛਿੱਗੀ ਆ, ਦੂਜਾ ਸੂਆ ਵੀਰ ਜੀ ਇਹ ਵੇਲੇ। ਝੋਟੀ ਨੂੰ ਸੂਈ ਨੂੰ ਹੋ ਗਿਆ ਲਗਭਗ ਗਿਆਰਾਂ ਕੁ ਦਿਨ। ਝੋਟੀ ਮੈਲੇ ਤੇ ਨਹੀਂ ਲੱਗੀ ਇਹਦੇ। ਹੌਲੀ ਹੌਲੀ ਤੋਰ ਦੇ। ਝੋਟੀ ਥੱਲੇ ਦੁੱਧ ਹੈਗਾ ਇਸ ਵੇਲੇ ਸਤਾਰਾਂ ਕਿਲੋ। ਸਿੰਗ ਸੁੰਗ ਦੀ ਕੁਆਲਿਟੀ, ਕੱਦ ਕੁੱਦ ਬਹੁਤ ਵਧੀਆ ਲੱਗਾ। ਥਣ ਥੁਣ ਬਹੁਤ ਟੌਪ ਦਾ ਲੱਗਿਆ ਝੋਟੀ, ਦੰਦਾਂ ਛਿੱਗੀ ਆ। ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਹੈ। ਕੋਈ ਇਹਦੇ ਲੰਬੀ ਚਲਾ ਦੇ ਇਧਰ ਨੂੰ, ਇਧਰੋਂ ਲੰਬੀ ਚਲਾ ਦੇ ਇਧਰ ਨੂੰ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਕੱਦ ਬਹੁਤ ਉੱਚਾ ਝੋਟੀ ਦਾ, ਐਕਸਟਰਾ ਆਰਡੀਨਰੀ ਕੱਦ ਆ ਇਹਦਾ। ਐਡਾ ਦੋਸਤੋ ਬੱਚਾ ਪਾਲਣ ਵਾਸਤੇ, ਏਡੀਆਂ ਝੋਟੀਆਂ ਪਾਲਣ ਵਾਸਤੇ ਚੰਗਾ ਖਰਚਾ ਆਉਂਦਾ। ਜਿਹੜੇ ਜ਼ਿਮੀਂਦਾਰ ਬਰੀਡਿੰਗ ਤੇ ਕੰਮ ਕਰਦੇ ਉਹਨਾਂ ਨੂੰ ਪਤਾ ਵੀ ਇਹੋ ਜਿਹੇ ਜਾਨਵਰ ਪਾਲਣੇ ਬਹੁਤ ਸੌਖੇ ਥੋੜੀ ਆ ਕਿਤੇ। ਬਹੁਤ ਉੱਚਾ ਕੱਦ ਆ ਝੋਟੀ ਦਾ। ਝੋਟੀ ਦੁੱਧ ਵੀਹ ਤੋਂ ਬਾਹਰ ਟਪਾਊਗੀ ਕਿਉਂਕਿ ਦਸ ਗਿਆਰਾਂ ਦਿਨਾਂ ਦੀ ਸੂਈ ਆ, ਉਹ ਬੱਚਾ ਅੱਗੇ। ਸਤਾਰਾਂ ਕਿਲੋ ਕੰਡੇ ਤੋਲਵਾਂ ਦੁੱਧ ਹੈ ਇਸ ਵੇਲੇ ਮੱਝ ਥੱਲੇ।
ਝੋਟੀ ਦਾ ਕੱਦ ਕੁੱਦ ਬਹੁਤ ਵੱਡਾ ਆ, ਵੇਖ ਸਕਦੇ ਹੋ ਤੁਸੀਂ। ਪਿੱਠ ਪੁੜਾ ਬਹੁਤ ਕੁਆਲਿਟੀ ਏਵਨ ਆ, ਡਾਇਮੰਡ ਜਿਹਨੂੰ ਕਹਿੰਦੇ ਡਾਇਮੰਡ ਪੀਸ ਆ, ਬਿਲਕੁਲ ਨਿੱਗਰ ਲੇਵਾ ਝੋਟੀ ਦਾ, ਚਵਾ ਚੁ ਬਹੁਤ ਟੌਪ ਦਾ ਲੱਗਾ। ਆਪਾਂ ਚਵਾਈ ਵੀ ਕਰਾਵਾਂਗੇ ਇਹਨਾਂ ਦੀ ਦੋਵਾਂ ਝੋਟੀਆਂ ਦੀ, ਵਿਖਾਵਾਂਗੇ ਤੁਹਾਨੂੰ। ਬਹੁਤ ਉੱਚਾ ਕੱਦ ਆ ਝੋਟੀ ਦਾ, ਛੇ ਦੰਦ ਆ ਮੂੰਹ, ਸਤਾਰਾਂ ਕਿਲੋ ਤੋਂ ਬਾਹਰ ਦੁੱਧ ਹੈ ਵੇਲੇ, ਆਪਾਂ ਸਤਾਰਾਂ ਕਿਲੋ ਹੀ ਦੱਸਾਂਗੇ। ਝੋਟੀ ਦੁੱਧ ਪਾਊਗੀ ਵੀਹ ਕਿਲੋ ਤੋਂ ਬਾਹਰ ਏ। ਅੱਗੇ ਜਿਹੜੀ ਝੋਟੀ ਆ ਉਹ ਵੀ ਛੇ ਦੰਦ ਆ, ਖੋਲੀ ਇਹਨੂੰ, ਤਾਜੀ ਸੂਈ ਹੈ ਵੀ, ਔਰ ਇਹ ਵੀ ਕੱਦ ਬਹੁਤ ਉੱਚਾ ਝੋਟੀ ਦਾ, ਪਿੱਠ ਪੁੜਾ ਬਿਲਕੁਲ ਬਰੀਕ ਚਮੜੀ ਦੀ ਸਿੰਗਲ ਹੱਡੀ ਝੋਟੀ ਆ, ਵੇਖ ਸਕਦੇ ਆਪਾਂ। ਇਹਦੇ ਥੱਲੇ ਦੁੱਧ ਸੋਲਾਂ ਕਿਲੋ ਤਿਆਰ ਆ ਇਸ ਵੇਲੇ। ਰੋਕ ਦੇ, ਚੱਲ ਤੁਰ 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 ਦੇ। ਬਿਲਕੁਲ ਫੇਸ ਕੁਆਲਿਟੀ ਬਹੁਤ ਛੋਟੇ ਸਿੰਗ ਦੀ ਆ ਝੋਟੀ। ਵੇਖੋ ਦੋਸਤੋ ਫੇਸ ਕੁਆਲਿਟੀ ਝੋਟੀ ਦੀ, ਬਿਲਕੁਲ ਬਰੀਕ ਚਮੜੀ ਦੀ, ਉੱਚਾ ਕੱਦ ਹੈ ਝੋਟੀ ਦਾ, ਬਿਲਕੁਲ ਬਹੁਤ ਟੌਪ ਦਾ। ਸੋਲਾਂ ਕਿਲੋ ਤੋਂ ਬਾਹਰ ਦੁੱਧ ਐ ਇਸ ਵੇਲੇ ਝੋਟੀ ਥੱਲੇ, ਦਸ ਗਿਆਰਾਂ ਦਿਨਾਂ ਦਾ ਬੱਚਾ ਇਹਦਾ ਆ ਬੰਦੇ। ਔਰ ਵੱਡੀ ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੋਵਾਂ ਵੱਡੀਆਂ ਝੋਟੀਆਂ ਪਿੱਛੇ ਕੱਟੀਆਂ ਆ। ਤੇ ਇਹ ਆ ਦੋਸਤੋ ਆਪਣੀ ਝੋਟੀਆਂ, ਆਪਣੀ ਵੀਡੀਓ ਜਿਹੜੀ, ਤੇ ਜਿੰਨਾ ਵੀਰ ਭਰਾਵਾਂ ਨੂੰ ਕੋਈ ਚੰਗੀਆਂ ਝੋਟੀਆਂ ਦੁੱਧ ਵਾਲੀਆਂ ਵੀਹ ਵੀਹ ਕਿਲੋ ਵਾਲੀਆਂ ਚਾਹੀਦੀਆਂ ਆ, ਉਹ Choudhary dairy farm jaintipur ਤੇ ਵਿਜ਼ਿਟ ਕਰੋ ਤੇ ਆਪਣੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਆਪਣੀਆਂ ਝੋਟੀਆਂ ਲੈ ਕੇ ਜਾਓ। ਤੇ ਪਿੰਡ ਹੈਗਾ ਆਪਣਾ ਜੈਂਤੀਪੁਰ, ਨੰਬਰ ਮੇਰਾ ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ। ਤੇ ਮਿਲਦੇ ਆ ਦੋਸਤੋ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।